ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਸਾਂਝੀ ਕਰਨੀ ਆ, ਬੜੀ ਜ਼ਰੂਰੀ ਗੱਲ ਆ, ਕਿਉਂਕਿ ਜਿੰਨੇ ਆਪਾਂ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਮੰਨਣ ਵਾਲੇ ਆ, ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਆ, ਆਪਾਂ ਸਾਰੇ ਜਾਣਦੇ ਆ ਕਿ ਪਿਛਲੇ ਕੁਝ ਸਮੇਂ ਤੋਂ ਇੱਕ ਪੰਜਾਬੀ ਇੰਡਸਟਰੀ ਦਾ ਪੁਰਾਣਾ ਕਲਾਕਾਰ, ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਬਹੁਤੇ ਲੋਕ ਨਹੀਂ ਜਾਣਦੇ, ਉਹ ਪਹਿਲਾਂ ਤਾਂ ਗੱਲ ਕਰਦਾ ਹੁੰਦਾ ਸੀ ਨਸ਼ਿਆਂ ਦੇ ਖਿਲਾਫ ਕਿ ਹਾਂ, ਕਈ ਦਰਬਾਰਾਂ ਦੇ ਉੱਤੇ ਨਸ਼ਾ ਚੱਲਦਾ। ਉਹ ਐਂ ਲੱਗਦਾ ਸੀ ਕਿ ਜਾਇਜ਼ ਆ, ਕਿ ਹੋ ਸਕਦਾ ਜਿਨ੍ਹਾਂ ਦੇ ਚੱਲਦਾ ਤਾਂ ਉਹਨਾਂ ਦੀ ਗੱਲ ਇਹ ਕਰ ਰਿਹਾ। ਪਰ ਹੁਣ ਕਾਫੀ ਦੇਰ ਤੋਂ ਇਹ ਸ਼ਰੇਆਮ nakodar darbar ਦਾ ਨਾਮ ਲੈ ਕੇ, ਸਾਈਂ ਜੀ ਦਾ ਨਾਮ ਲੈ ਕੇ, ਪੀਰਾਂ ਫਕੀਰਾਂ ਦਾ ਨਾਮ ਲੈ ਕੇ ਇਹ ਸਿੱਧੀ ਗੱਲ ਕਰ ਰਿਹਾ ਕਿ ਇੱਥੇ ਇਹਨਾਂ ਜਗ੍ਹਾ ਦੇ ਉੱਤੇ ਕਬਰਾਂ ਨੇ ਜੀ, ਇੱਦਾਂ ਇੱਦਾਂ ਬੜਾ ਬਾਹਲਾ ਕੁਛ ਬੋਲ ਰਿਹਾ ਸੀ। ਸੋ ਸਭ ਤੋਂ ਪਹਿਲਾਂ ਤੁਸੀਂ ਉਸ ਕਲਾਕਾਰ ਦਾ ਇੱਕ ਦਿੱਤਾ ਹੋਇਆ ਬਿਆਨ, ਉਹ ਤੁਸੀਂ ਸੁਣੋ ਵੀਡੀਓ ਦੇ ਵਿੱਚ ਕੀ ਕਹਿ ਰਿਹਾ ਆ।
ਸਰਦੂਲ ਭਾਜੀ ਮੈਨੂੰ ਕਹਿੰਦੇ ਹੁੰਦੇ ਸੀ ਵੀ ਯਾਰ, ਮੈਨੂੰ ਪਤਾ ਉੱਥੇ ਹੈ ਤੇ ਕੁਛ ਨਹੀਂ, ਪਰ ਤੂੰ ਕਿਉਂ ਬੋਲਦਾ? ਗੁਰਦਾਸ ਭਾਜੀ ਨਾਲ ਇੱਕ ਵਾਰੀ ਬੈਠ ਕੇ ਗੱਲ ਹੋਈ, ਗੁਰਦਾਸ ਭਾਜੀ ਮੈਨੂੰ ਕਹਿੰਦੇ ਵੀ ਤੂੰ ਮਾਫੀ ਮੰਗ ਲੈ ਬਾਬੇ, ਤੈਨੂੰ ਮਾਫੀ ਮੰਗਣੀ ਚਾਹੀਦੀ ਯਾਰ।
ਸੋ ਹੁਣ ਤੁਸੀਂ ਸੁਣਿਆ ਕਿ ਇਸ ਵੀਡੀਓ ਦੇ ਵਿੱਚ ਇਹਨੇ ਇਹ ਗੱਲ ਕਹੀ ਆ ਕਿ ਮੈਨੂੰ ਸਰਦੂਲ ਭਾਜੀ ਵੀ ਇਹ ਕਹਿੰਦੇ ਹੁੰਦੇ ਸੀ ਕਿ ਮੈਨੂੰ ਪਤਾ ਉੱਥੇ ਕੁਛ ਨਹੀਂ ਹੈਗਾ, ਪਰ ਤੂੰ ਬੋਲਿਆ ਨਾ ਕਰ, ਤੇ ਮੈਨੂੰ ਮਾਨ ਸਾਹਿਬ ਨੇ ਕਿਹਾ ਸੀ ਮਾਫੀ ਮੰਗਣ ਲਈ ਤੇ ਮੈਂ ਜਵਾਬ ਦਿੱਤਾ। ਹੁਣ ਇਹ ਕਹਿੰਦਾ ਪਿਆ ਵੀ ਸਰਦੂਲ ਸਿਕੰਦਰ ਸਾਹਿਬ ਜਿਹੜੇ ਨੇ, ਉਹਨਾਂ ਨੇ ਜੱਸੀ ਨੂੰ ਕਿਹਾ ਕਿ ਮੈਨੂੰ ਪਤਾ ਕਿ nakodar darbar 'ਚ ਕੁਛ ਨਹੀਂ, ਫਿਰ ਉਹ ਜਾਂਦੇ ਕਿਉਂ ਸੀ? ਚਲੋ ਇਹ ਇੱਕ ਅਲੱਗ ਕਿੱਸਾ ਆ, ਇਸ ਕਲਾਕਾਰ ਨੇ ਇਹ ਬਿਆਨ ਦਿੱਤਾ। ਤੇ ਹੁਣ ਤੁਸੀਂ ਆਪਣੇ ਪੰਜਾਬੀ ਇੰਡਸਟਰੀ ਦੇ ਮੰਨੇ ਪਰਮੰਨੇ ਰਾਈਟਰ ਸ਼ਮਸ਼ੇਰ ਸੰਧੂ ਸਾਹਿਬ, ਉਹਨਾਂ ਦੀ ਜ਼ੁਬਾਨੀ ਸੁਣ ਲਓ।
ਲਾਡੀ ਸ਼ਾਹ ਜੀ।
ਹਾਂਜੀ ਹਾਂਜੀ।
gurdas maan ਦਾ ਤਾਂ ਜੱਗ ਜਾਣਦਾ ਕਿ ਉਹ ਦੂਸਰਾ ਉਹਨਾਂ ਨੂੰ ਸਮਰਪਿਤ ਰਹੇ ਆ।
ਹਾਂ, ਉਹਨਾਂ ਦੇ ਹਾਂਜੀ।
ਕੁਲਦੀਪ ਮਾਣਕ ਵੀ ਰਿਹਾ, ਕਿਸੇ ਵੇਲੇ ਹੰਸਰਾਜ ਵੀ ਰਿਹਾ ਤੇ ਸਰਦੂਲ ਸਿਕੰਦਰ ਵੀ ਰਿਹਾ।
ਅੱਛਾ ਜੀ।
ਸਰਦੂਲ ਕਹਿੰਦਾ ਸੀ ਵੀ ਮੈਂ ਬਾਹਰੋਂ ਖਨੀ ਪਿਆਲਾ ਲਿਆਂਦਾ, ਇੱਕ ਪਿਆਲਾ ਦੇਤਾ ਉਹਨਾਂ ਨੂੰ, ਭੇਟ ਕੀਤਾ ਚਾਹ ਪੀਣ ਲਈ, ਤੇ ਪਿਆਲਾ ਕਹਿੰਦੇ, ਉਹ ਕਹਿੰਦੇ ਵੀ ਸਰਦੂਲ ਦੋ ਲੈ ਆਉਣੇ ਸੀਗੇ, ਦੋ ਲੈ ਆਉਂਦਾ ਤਾਂ ਜੋੜੀ ਬਣ ਜਾਣੀ ਸੀ। ਉਹ ਕਹਿੰਦਾ ਵੀ ਇਸ਼ਾਰੇ ਮਾਤਰ ਮੈਨੂੰ ਕਿਹਾ ਸੀ ਵੀ ਇਹ ਤਾਂ ਦੋ ਮੁੰਡੇ ਹੋਣਗੇ ਤੇਰੇ। ਤੇ ਇਸ ਤਰ੍ਹਾਂ ਦੀਆਂ ਗੱਲਾਂ ਦਾ ਉਹਦੀ ਵੀ ਸ਼ਰਧਾ ਉੱਥੇ ਬਹੁਤ ਰਹੀ।
ਅੱਛਾ।
ਹੁਣ ਤੁਸੀਂ ਇਹਨਾਂ ਦੀ ਗੱਲ ਸੁਣੀ। ਸ਼ਮਸ਼ੇਰ ਸੰਧੂ ਸਾਹਿਬ ਨੇ ਸਰਦੂਲ ਸਿਕੰਦਰ ਸਾਹਿਬ ਦਾ ਇੱਕ ਕਿੱਸਾ ਸੁਣਾਇਆ ਸਾਈਂ ਜੀ ਉਹਨਾਂ ਦੇ ਨਾਲ ਜੁੜਿਆ, ਕਿ ਇੰਨਾ ਪਿਆਰ ਸੀ ਸਰਦੂਲ ਸਿਕੰਦਰ ਦਾ ਸਾਈਂ ਲਾਡੀ ਸ਼ਾਹ ਸਰਕਾਰ ਨਾਲ ਕਿ ਸਾਈਂ ਜੀ ਦੇ ਬਚਨਾਂ ਦੇ ਨਾਲ ਹੀ ਸਰਦੂਲ ਸਿਕੰਦਰ ਸਾਹਿਬ ਦੇ ਜਿਹੜੇ ਜੋੜੇ ਹੋਏ, ਮੁੰਡੇ ਹੋਏ।
ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸ਼ਮਸ਼ੇਰ ਸੰਧੂ ਸਾਹਿਬ ਝੂਠ ਬੋਲ ਰਹੇ ਨੇ, ਜੱਸੀ ਝੂਠ ਬੋਲ ਰਿਹਾ, ਸਰਦੂਲ ਸਿਕੰਦਰ ਸਾਹਿਬ ਤਾਂ ਚਲੋ ਹੁਣ ਉਹਨਾਂ ਵਰਗਾ ਤਾਂ ਮੈਨੂੰ ਲੱਗਦਾ ਕੋਈ ਬਣ ਵੀ ਨਹੀਂ ਸਕਦਾ। ਪਰ ਮੈਨੂੰ ਐਂ ਲੱਗਦਾ ਵੀ ਯਾਰ ਜੇ ਤੂੰ ਕੁਝ ਬੋਲ ਰਿਹਾ ਹਾਂ ਤਾਂ ਉਹਦੇ ਵਿੱਚ ਉਹਨਾਂ ਨੂੰ ਨਾ ਐਡ ਕਰ ਜਿਹੜੇ ਦਿਲੋਂ ਜੁੜੇ ਹੋਏ ਸੀ। ਸੋ ਮੈਂ ਇੰਨਾ ਕਿ ਚਾਹੁੰਦਾ ਸੀ ਕਿ ਤੁਹਾਡੇ ਸਾਹਮਣੇ ਮੈਂ ਵੀਡੀਓ ਲੈ ਕੇ ਆਵਾਂ। ਹੁਣ ਜੋ ਤੁਹਾਡੇ ਵਿਚਾਰ ਹੋਣਗੇ ਮੈਨੂੰ ਜ਼ਰੂਰ ਕਮੈਂਟਸ ਦੇ ਵਿੱਚ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਦਾਂ ਦੀਆਂ ਵੀਡੀਓਜ਼ ਹੋਰ ਦੇਖਣ ਲਈ। jai sai ji ਦੀ।